ਸੋ ਦੋਸਤੋ, ਮੇਰੇ ਕੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਦੋਸਤੋ, ਸਾਡੇ ਨਜ਼ਦੀਕ ਛੋਟੇ ਜਿਹੇ ਸ਼ਹਿਰ Ahmedgarh ਦਾ ਰਸਤਾ ਹੈ। ਇਹ ਰਸਤੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਹੈ। ਇੱਕ ਕਿਲੋਮੀਟਰ ਦਾ ਏਰੀਆ, ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਧਿਆਨ ਦੇ ਰਿਹਾ ਇਸ ਰੋਡ ਦੇ ਉੱਤੇ। ਮੇਨ ਰੋਡ ਆ ਨਾਲੇ ਜਿਸ ਵਿੱਚ ਜੋ Ahmedgarh ਤੋਂ ਰਾਏਕੋਟ ਨੂੰ ਜਾਂਦਾ। ਸੋ ਦੋਸਤੋ, ਦਿੱਕਤ ਬਹੁਤ ਆਉਂਦੀ ਆ ਲੋਕਾਂ ਨੂੰ ਇੱਥੋਂ ਜਾਣ ਦੇ ਲਈ। ਟੂ ਵੀਲਰ ਵਾਲੇ ਤਾਂ ਵਿਚਾਰੇ ਤਿਲਕ ਕੇ ਡਿੱਗ ਵੀ ਪੈਂਦੇ ਨੇ। ਸੋ ਮੇਰੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ, ਪਲੀਜ਼ ਰਿਕੁਐਸਟ ਹੀ ਆ ਤੁਹਾਨੂੰ, ਇਹ ਰੋਡ ਦਾ ਕੋਈ ਹੱਲ ਕਰ ਦਿਓ। ਪਤਾ ਨਹੀਂ ਜਾਂ ਤਾਂ ਤੁਹਾਡੇ ਨਿਗਾਹ 'ਚ ਹੈ ਨਹੀਂ, ਕੋਈ ਦੱਸ ਹੀ ਨਹੀਂ ਰਿਹਾ ਤੁਹਾਨੂੰ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਚਾਹੇ ਰਹਿਣ ਵੀ ਦਿਓ, ਪਰ ਸ਼ੇਅਰ ਕਰਿਓ ਜੋ ਕਿ ਪ੍ਰਸ਼ਾਸਨ ਤੱਕ ਪਹੁੰਚ ਜਾਵੇ। ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਇੱਕ ਦੋ ਵਾਰ ਤਾਂ ਮੈਂ ਵੀ ਡਿੱਗਿਆ ਮੋਟਰਸਾਈਕਲ 'ਤੇ ਇੱਥੇ। ਅੱਜ ਸਵੇਰੇ ਟਰਾਲੀ ਵੀ ਟੁੱਟ ਹੀ ਗਈ ਸੀ ਇੱਕ ਉੱਥੇ ਤੂੜੀ ਵਾਲੀ। ਇਹ ਗੱਲ ਦਾ ਵੀ ਪਤਾ ਹੀ ਲੱਗਿਆ ਹੋਣਾ ਪ੍ਰਸ਼ਾਸਨ ਨੂੰ। ਬਹੁਤ ਤਕੜਾ ਜਾਮ ਲੱਗਿਆ ਸੀ Ahmedgarh ਦੇ ਵਿੱਚ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਗੁੱਡ ਬਾਏ, ਸਤਿ ਸ੍ਰੀ ਅਕਾਲ।
ਸੋ ਬੇਨਤੀ ਆ ਮੇਰੇ ਹੱਥ ਬੰਨ੍ਹ ਕੇ ਪ੍ਰਸ਼ਾਸਨ ਅੱਗੇ, ਇਹਦਾ ਹੱਲ ਕਰ ਦਿਓ। ਬਹੁਤ ਬੁਰਾ ਹਾਲ ਹੈ। ਇੱਕ ਪਬਲਿਕ ਜਾਂਦੀ ਹੈ, ਲੋਕ ਤਿਲਕ ਕੇ ਡਿੱਗਦੇ ਨੇ। ਆਹ ਸੜਕ ਤੇ ਹੁਣ ਦੋ ਸਾਈਡ ਕਰ ਲਓ, ਪਾਣੀ ਪੂਣੀ ਇੰਨਾ ਹੋਇਆ ਪਿਆ ਵਾ, ਤਿਲਕਣ ਵਾਲਾ ਕੰਮ ਆ, ਖਾਸ ਖਾਸ ਅੱਗੇ ਵੀ।